ਅੱਜ ਐਸਕੇਮ ਦੇ ਸੱਦੇ ਤੇ ਪਿੰਡ ਛੇਰਗੜ ਅਤੇ ਪੁਰਹੀਗਾਮੇ ਕਿਸਾਨਾਂ ਦੀ ਅਤੇ ਆਇਡਵਾੜੇ ਦੇ ਹੋਰ ਪੰਡਾਂ ਦੇ ਇੱਕ ਖਸਾਨ ਜਥੇਬੰਦੀਆਂ ਦੇ ਆਗੂਆਂ ਦੀ ਇੱਕ ਮੀਟਿੰਗ ਪੁਰਹੀਗਾਮੇ ਵਿਖੇ ਗੁਰਦੁਆਰਾ ਜਹਰਜਹੂਰ ਵਿੱਚ ਹੋਈ ਜਿਸ ਵਿੱਚ ਪੰਜਾਬ ਸਰਕਾਰ ਵੱਲੋਂ ਲਿਆਂਦੀ ਲੈਡ ਪੂਲਿੰਗ ਪਾਲਿਸੀ ਜਿਹੜੀ ਆ ਜਿਹੜੀ ਕਿਸਾਨਾਂ ਦੇ ਹਿੱਤ ਦੇ ਵਿੱਚ ਬਿਲਕੁਲ ਨਹੀਂ ਹੈਗੀ ਇੱਕ ਤਿਸਮਾਏ ਲੁੱਟ ਦਿੱਤੀ ਜਾ ਰਹੀ ਹੈ ਕਿਸਾਨਾਂ ਵੀ ਉਹਦੇ ਖਿਲਾਫ ਇਹ ਲੋ ਪ੍ਰੋਗਰਾਮ ਬਣਾਇਆ ਗਿਆ ਤੇ 30 ਤਰੀਕ ਨੂੰ ਸਾਰੇ ਪੰਜਾਬ ਚ ਜਿਹੜਾ ਐਸਕੇਮ ਵੱਲੋਂ ਸੱਦਾ ਦਿੱਤਾ ਗਿਆ ਉਹਨੂੰ ਲਾਗੂ ਕਰਨ ਵਾਸਤੇ ਕੋਈ ਨਾ ਬਾਈਪਾਸੇ 10:30 ਵਜੇ ਟਰੈਕਟਰ ਇਕੱਠੇ ਹੋਣਗੇ ਉਸ ਤੋਂ ਬਾਅਦ ਉਹ ਸਾਰੇ ਟਰੈਕਟਰ ਮਾਰਚ ਕਰਦੇ ਹੋਏ ਗਵਰਨਮੈਂਟ ਕਾਲੋ ਚੌਂਕ ਪਹੁੰਚਣਗੇ ਉਥੋਂ ਪ੍ਰਾਣੀਆਂ ਕਚਹਿਰੀਆਂ ਅਤੇ ਮੰਡੀ ਸੈਕਟਰੀਏਟ ਹੁੰਦੇ ਹੋਏ ਛੇਰਗੜ ਬਾਈਪਾਸ ਛੇਰਗੜ ਪਿੰਡ ਤੱਕ ਉਹ ਮਾਰਚ ਕੀਤਾ ਜਾਊਗਾ ਇਹ ਜਿਹੜਾ ਮਾਰਚਾ ਏ ਐਸ ਕੇਮ ਦੇ ਸੱਜਣ ਹੋਣਾ ਸੀ ਕਿ ਉਹਨਾਂ ਪਿੰਡਾਂ ਦਾ ਜਿਹੜੇ ਅਫੈਕਟਡ ਪਿੰਡ ਆ ਉਹਨਾਂ ਦੇ ਕਿਸਾਨਾਂ ਨੂੰ ਅਸੀਂ ਜਾਗਰੂਤ ਕਰਨ ਵਾਸਤੇ ਤੇ ਲੋਕਾਂ ਨੂੰ ਦੱਸਣ ਵਾਸਤੇ ਇਹ ਕੀਤਾ ਜਾ ਰਿਹਾ ਇਸ ਤੋਂ ਬਾਅਦ 24 ਅਗਸਤ ਨੂੰ ਇੱਕ ਵੱਡੀ ਰੈਲੀ ਪੰਜਾਬ ਦੀ ਮੁੱਲਾਂਪੁਰ ਵਾਖੇ ਵਖੇ ਕੀਤੀ ਜਾ ਰਹੀ ਆ ਇਸੇ ਪਾਲਸੀ ਤੇ ਤੇ ਜ਼ਮੀਨ ਅਕਵਾਇਰ ਕਰਨ ਵਾਲੇ ਤੇ ਜਿਹੜੀ ਮੰਨ ਲਓ ਪਾਣੀ ਵਾਲਾ ਮਸਲਾ ਆ ਜਿਹੜਾ ਪਾਣੀ ਹਰਿਆਣੇ ਨੂੰ ਦਿੱਤਾ ਜਾ ਰਿਹਾ ਪਾਣੀਆਂ ਦੀ ਲੁੱਟ ਕੀਤੀ ਜਾ ਰਹੀ ਉਹਦੇ ਖਿਲਾਫ ਉਹ ਹੋ ਮੰਡਾ ਦੇ ਖਿਲਾਫ ਉਹ ਰੈਲੀ ਇੱਥੇ ਕੀਤੀ ਜਾ ਰਹੀ ਸੰਗਰ ਸਾਹਿਬ ਮਾਨ ਸਰਕਾਰ ਕਹਿੰਦੀ ਆ ਉਹਦੇ ਮੰਤਰੀ ਵੀ ਕਹਿੰਦੇ ਆ ਕਿ ਕਿਸਾਨਾਂ ਦੇ ਹਿੱਤ ਜੋ ਆ ਇਹ ਬਿਲਕੁਲ ਝੂਠਾ ਜੇ ਮਾਨ ਨੂੰ ਇਹ ਕਹਿੰਦੇ ਆ ਇਹ ਹਿੱਤ ਜੋ ਆ ਉਹਦੇ ਵਿੱਚ ਲੋਕਾਂ ਨੂੰ ਕੁਝ ਨਹੀਂ ਦੱਸ ਰਹੇ ਤੇ ਇੱਕ ਕਿੱਲੇ ਦੇ ਵਿੱਚ ਸਿਰਫ 1250 ਗਜ ਜ਼ਮੀਨ ਦੇ ਰਹੀਆਂ ਤੇ ਜੇ ਉਹਦੀ ਡਿਵੈਲਪਮੈਂਟ ਕਰਨ ਵਾਸਤੇ ਇੱਕ ਏਕੜ ਵਾ 1 ਕਰੋੜ ਰੁਪਈਆ ਉਸ ਕਿਸਾਨ ਤੋਂ ਲਿਆ ਜਾਊਗਾ ਇਹ ਝੂਠ ਬੋਲ ਰਹੇ ਆ ਇਹ ਗੱਲਾਂ ਜਿਹੜੀਆਂ ਸਚਾਈ ਆ ਉਹ ਬਿਲਕੁਲ ਨਹੀਂ ਬਸ ਰਹੇ ਅੱਜ ਆਪ ਕਿਸਾਨ ਮੇਸਾ ਸੰਗਠਨ ਕਰਦੇ ਆਏ ਆ ਨਵੀਂ ਸੈਂਟਰ ਦੇ ਕਲਬ ਬੜੀ ਸਟੇਟ ਦੇ ਕਲਬ ਤੇ ਅਗਲਾ ਕੀ ਹੁਣ ਆਪਣਾ ਜਿਹੜਾ ਆਪਣਾ ਕੱਢਣਾ ਹੀ ਆਪਣਾ ਦੋ ਸਮਾਜ ਦਾ ਕੱਢਣਾ ਹੀ ਉਸ ਤੋਂ ਬਾਅਦ ਦਾ ਪ੍ਰੋਗਰਾਮ ਉਹ ਤੋਂ ਬਾਅਦ ਅਸੀਂ 24 ਦਾ ਪ੍ਰੋਗਰਾਮ ਦਿੱਤਾ ਅਤੇ ਬਾਕੀ ਕਿਸਾਨ ਜਥੇਬੰਦੀਆਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਜਾਂ ਹੋਰ ਆਰਗੇਨਾਈਜੇਸ਼ਨਾਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਤੋਂ ਬਾਹਰ ਹੋ ਆ ਉਹਨਾਂ ਨੂੰ ਨਾਲ ਲੈ ਕੇ ਅਗਲਾ ਪ੍ਰੋਗਰਾਮ ਬਣਾਇਆ ਜਾਊ ਇਹ ਸੰਘਰਸ਼ ਹੋਗੇ ਲੋਕਾਂ ਜੇ ਹੋ ਗਿਆ ਦਿੱਲੀ ਉਹ ਮੋਰਚੇ ਦੇ ਉੱਤੇ ਕੀਤਾ ਗਿਆ ਸੀਗਾ 1920 ਦੇ ਵਿੱਚ ਕਿਉਂਕਿ ਇਹ ਬਹੁਤ ਵੱਡਾ ਮਸਲਾ ਅੱਜ ਜਿਹੜੀਆਂ ਸੜਕਾਂ ਬਣ ਰਹੀਆਂ ਲੋਕਾਂ ਦੀਆਂ ਸਹੂਲਤਾਂ ਖਾਤਰ ਨਹੀਂ ਬਣ ਰਹੀਆਂ ਇਹ ਸਿਰਫ ਕਾਰਬੋਨੇਟਾਂ ਦਾ ਜਿਹੜਾ ਮਾਲ ਆ ਸਿੱਧਾ ਯੂਰਪ ਦੇਕਰ ਤੇ ਦੂਜੇ ਦੇਸ਼ਾਂ ਨੂੰ ਪਹੁੰਚਾਉਣ ਵਾਸਤੇ ਇਹ ਸਾਰਾ ਕੁਝ ਹੋ ਰਿਹਾ ਉਹਦੇ ਲਈ ਇਹਨੂੰ ਇਹਨੂੰ ਡਵੈਲਪਮੈਂਟ ਕਹਿੰਦੇ ਆ ਪਰ ਸਾਾਨੂੰ ਇਹ ਸਿਰਫ ਇਹੋ ਜਿਹੀ ਡਵੈਲਪਮੈਂਟ ਦੀ ਲੋੜ ਨਹੀਂ ਪਾਸਕਾਰ ਨੂੰ ਵਿੱਚ ਸੰਦੇਸ਼ ਦੇਣਾ ਚਾਹੁੰਦਾ ਸੁਨੇਹਾ ਮਾਨ ਸਰਕਾਰ ਨੂੰ ਅਸੀਂ ਇਹ ਕਹਿੰਨੇ ਆਂ ਤੂੰ ਪੰਜਾਬ ਦਾ ਪੋਤਾ ਤੂੰ ਦਿੱਲੀ ਵਾਲਿਆਂ ਨੇ ਕਹੇ ਲਾਕੇ ਇਹ ਪਾਲਿਸੀ ਨੂੰ ਲਾਗੂ ਕਰ ਰਿਹਾ ਤੈਨੂੰ ਇਸ ਪਾਲਿਸੀ ਬਾਰੇ ਪਤਾ ਵੀ ਨਹੀਂ ਤੇਰੀ ਇੰਟਰਵਿਊ ਦੇਖੀ ਸੀ ਕਿ ਤੈਨੂੰ ਪੜ੍ਹਨਾ ਵੀ ਨਹੀਂ ਆਇਆ ਜੋ ਪਾਲਿਸੀ ਦੇ ਵਿੱਚ ਲਿਖਿਆ ਤੂੰ ਆਪਣੇ ਮੰਤਰੀ ਨੂੰ ਦੇ ਦਿੱਤੀ ਮੰਤਰੀ ਨੂੰ ਵੀ ਪਤਾ ਲੱਗਾ ਉਹਨੇ ਅੱਗੇ ਸੈਕਟਰੀ ਨੂੰ ਦੇ ਦਿੱਤੀ ਇਹੋ ਜਿਹਾ ਤੁਹਾਨੂੰ ਪਤਾ ਤੁਸੀਂ ਝੂਠ ਬੋਲ ਰਹੇ ਆ ਤੁਹਾਡੇ ਵਰਕਰ ਝੂਠ ਬੋਲ ਰਹੇ ਆ ਇਹ ਇਹ ਕਰੋ ਕਿ ਤੁਸੀਂ ਪਹਿਲਾਂ ਆਪਣੀਆਂ ਜ਼ਮੀਨਾਂ ਜਿਹੜੀਆਂ ਉਹ ਗਵਰਨਮੈਂਟ ਨੂੰ ਦੇ ਦਿਓ ਤੇ ਫਿਰ ਕਿਸਾਨਾਂ ਤੋਂ ਜ਼ਮੀਨਾਂ ਮੰਗੋ